ਇੱਕ ਮਿੰਟ, ਦੁਬਾਰਾ ਕਿਉਂ, ਕੀ ਕਿਹਾ ਜੀ ਤੁਸੀਂ?
ਸਹੀ ਤੇ ਕਿਹਾ ਮੈਂ ਪੁੱਤ ਸੇਵਕ, ਵਿੱਚ ਗਲਤ ਵੀ ਮੈਂ ਕੀ ਕਿਹਾ ਵਾ?
ਤੁਸੀਂ ਇੰਨੀ ਗੱਲ ਕਹੀ ਹੈ, ਸਾਡੇ ਘਰ ਦਾ ਮੈਟਰ ਹੈ, ਇਹਦੇ ਵਿੱਚ ਕੋਈ ਨਹੀਂ ਬੋਲਣਾ। ਮਤਲਬ ਮੈਂ ਹੁਣ ਤੁਹਾਡੇ ਲਈ ਬਗਾਨਾ ਹੋ ਗਿਆ।
ਮੈਂ ਬਗਾਨਾ ਨਹੀਂ ਕਿਹਾ, ਮੈਂ ਤੈਨੂੰ ਉੱਚਾ ਅ- ਅਹੁਦਾ ਦਿੱਤਾ ਇਸ ਘਰ 'ਚ ਜਵਾਈ ਭਾਈ ਦਾ, ਜੋ ਕਿ ਤੇਰਾ ਹੈਗਾ ਵਾ, ਬਣਦਾ ਵਾ। ਤੇ ਬਾਕੀ ਸਾਡੀ ਨੌ ਸੱਸ ਦੀ ਗੱਲ ਦੇ ਵਿੱਚ ਨਾ ਮੈਂ ਅੱਜ ਤੱਕ ਕਦੀ ਰਿਸ਼ਤੇਦਾਰਾਂ ਨੂੰ, ਕਦੀ ਘਰ ਦੇ ਮੈਂਬਰਾਂ ਨੂੰ ਵੀ ਨਹੀਂ ਬੋਲਣ ਦਿੱਤਾ। ਅਸੀਂ ਆਪੇ ਹੀ ਨਜਿੱਠਦੀਆਂ ਵਾ। ਉਹ ਮੇਰੇ ਨਾਲ ਗੱਲ ਕਰਦੀ ਕਲੀਅਰ ਤੇ ਮੈਂ ਉਹਦੇ ਨਾਲ ਕਰਦੀ ਹਾਂ।
ਮਤਲਬ ਇਹ ਆ ਕਿਸੇ ਦੀ ਗੱਲ ਦੇ ਵਿੱਚ ਤੀਜਾ ਬੰਦਾ ਨਾ ਆਵੇ।
ਨਹੀਂ, ਸਾਡੀ ਗੱਲ 'ਚ ਕੋਈ ਤੀਜਾ ਬੰਦਾ ਨਹੀਂ ਆ ਸਕਦਾ।
ਹਾਂ ਸੇਵਕ, ਇਹ ਸਾਡੇ ਨੌ ਸੱਸ ਦੀ ਆਪਸ 'ਚ ਗੱਲ ਆ। ਨੌ ਸੱਸ ਕਹਿ ਲਾ ਚਾਹੇ ਮਾਵਾਂ ਧੀਆਂ ਕਹਿ ਲਾ, ਤੇ ਜਦੋਂ ਸਾਡੀ ਆਪਸ 'ਚ ਗੱਲ ਹੁੰਦੀ ਆ ਨਾ, ਤੇ ਮੈਂ ਆਪਣੇ ਬੰਦੇ ਨੂੰ ਵੀ ਨਹੀਂ ਵਿੱਚ ਬੋਲਣ ਦਿੰਦੀ, ਕਿਉਂਕਿ ਅਸੀਂ ਅੱਜ ਲੜੀਆਂ ਤੇ ਕੱਲ ਫੇਰ ਚੌਂਕੇ ਚੜੀਆਂ, ਸਾਡਾ ਉਹ ਹਿਸਾਬ ਆ। ਤੇ ਵੇਖ ਪੁੱਤ, ਤੂੰ ਤੇ ਇਸ ਘਰ ਦਾ ਜਵਾਈ ਭਾਈ ਆ, ਤੇ ਜਵਾਈ ਭਾਈ ਫੁੱਲਾਂ ਦੀ ਵਾਸ਼ਨਾ ਵਰਗੇ ਹੀ ਸੋਹਣੇ ਲੱਗਦੇ ਆ। ਆਪਣੀ ਇੱਜ਼ਤ ਪੁੱਤ ਆਪਣੇ ਹੱਥ ਹੁੰਦੀ ਆ, ਤੂੰ ਕਿਉਂ ਸਾਡੀਆਂ ਗੱਲਾਂ 'ਚ ਆ ਕੇ ਬੁਰੇ ਬਣਨਾ?
ਚਲੋ ਹੁਣ ਮੈਨੂੰ ਇਹ ਤਾਂ ਪਤਾ ਲੱਗ ਗਿਆ ਨਾ ਕਿ ਕਿਸੇ ਦੀ ਗੱਲ ਦੇ ਵਿੱਚ ਕਿਸੇ ਨੂੰ ਬੋਲਣ ਦਈਦਾ ਨਹੀਂ ਤੇ ਨਾ ਬੋਲੀਦਾ। ਬਾਕੀ ਉਹ ਤੁਹਾਡੇ ਮੈਂ ਕੱਪੜੇ ਲੈ ਕੇ ਆਇਆ, ਮਹਿੰਗੇ ਮਹਿੰਗੇ ਸੂਟ ਹੀ ਮੰਮੀ ਨੇ ਧੋ ਬਣਾ ਕੇ ਪ੍ਰੈਸ ਕਰਕੇ ਭੇਜੇ ਤੁਹਾਡੇ ਵਾਸਤੇ। ਤੇ ਮੈਂ ਤੇ ਕਿਹਾ ਸੀ, ਮੈਂ ਮੰਮੀ ਅਲਮਾਰੀ 'ਚ ਰੱਖ ਲਓ, ਪਰ ਉਹਨਾਂ ਅਲਮਾਰੀ 'ਚ ਨਾ ਆਂਦੇ ਵੀ ਤੂੰ ਦਵਾ ਦਾ ਫੜਾਇਆ, ਅਗਲੇ ਨੂੰ ਜ਼ਰੂਰਤ ਹੋਣੀ ਹੈ।
ਕੀ ਕਿਹਾ? ਤੁਹਾਡੀ ਮੰਮੀ ਨੇ ਧੋ ਕੇ ਪ੍ਰੈਸ ਕਰਕੇ ਬਣਾ ਸਵਾਰ ਕੇ ਭੇਜੇ?
ਹਾਂਜੀ।
ਚਲੋ ਚੰਗੀ ਗੱਲ ਆ, ਰਿਸ਼ਤੇ ਸਾਂਭਣੇ ਨਾ ਇਹਨਾਂ ਨੂੰ ਹੀ ਕਹਿੰਦੇ ਆ। ਬਾਕੀ ਇੱਕ ਗੱਲ ਕਵਾਂ, ਮੈਂ ਨਾ ਬੜੇ ਚਿਰਾਂ ਬਾਅਦ ਤੁਹਾਡੇ ਘਰ ਗਈ ਸੀ ਤੇ ਮੈਂ ਤੇਰੀ ਭੈਣ ਵੇਖੀ ਨਾ, ਲੋਕਾਂ ਦੀਆਂ ਨਨਾਨਾਂ ਨਾ ਵੇਖ ਕੇ ਮੱਥੇ ਵੱਟ ਪਾ ਲੈਂਦੀਆਂ, ਪਰ ਤੇਰੀ ਭੈਣ ਨੇ ਜਿਹੜੀ ਮੇਰੀ ਆਓ ਭਗਤ ਕੀਤੀ ਨਾ, ਜਰਾ ਮੱਥੇ ਵੱਟ ਨਹੀਂ ਪਾਇਆ, ਇੰਨੀ ਸੇਵਾ ਕੀਤੀ। ਤੇ ਜਿੰਨੀ ਦੇਰ ਮੈਂ ਬੈਠੀ ਆ ਨਾ, ਤੇਰੀ ਭੈਣ ਰਸੋਈ ਚੋਂ ਬਾਹਰ ਨਹੀਂ ਆਈ ਤੇ ਤੁਹਾਡੇ ਮੰਮੀ ਨਾਲ ਲੱਗੇ ਰਹੇ ਕੰਮ ਕਰਨ। ਇਹ ਵੇਖ ਕੇ ਨਾ ਮੈਨੂੰ ਬੜੀ ਖੁਸ਼ੀ ਹੋਈ। ਕਰਮਾਂ ਵਾਲੇ ਜੀ, ਤੁਹਾਨੂੰ ਇਹੋ ਜਿਹੀ ਭੈਣ, ਇਹੋ ਜਿਹੀ ਮਾਂ ਮਿਲੀ। ਕਹਿਣਾ ਤਾਂ ਨਹੀਂ ਚਾਹੁੰਦੀ ਸੀ, ਪਰ ਇਹ ਫਰਜ਼ ਨਾ ਸਿਮਰਤ ਦੇ ਹੀ, ਮੈਨੂੰ ਚਾਹ ਪਾਣੀ ਪੁੱਛਣ ਦੇ। ਪਰ ਸਿਮਰਤ ਨੇ ਕੁਰਸੀ ਤੋਂ ਉੱਠ ਕੇ ਖੜੇ ਹੋਣ ਦੀ ਕੋਸ਼ਿਸ਼ ਨਹੀਂ ਕੀਤੀ। ਚੱਲ ਕੋਈ ਗੱਲ ਨਹੀਂ, ਜਿਹੋ ਜਿਹੀ ਸਿਮਰਤ ਤੇ ਇਹੋ ਜਿਹੀ ਤੇਰੀ ਭੈਣ। ਬੜਾ ਵਧੀਆ ਲੱਗਾ, ਤੇਰੇ ਮੰਮੀ ਨੇ ਰਿਸ਼ਤੇ ਜੋੜਨ ਦੀ ਕੋਸ਼ਿਸ਼ ਕੀਤੀ, ਇੱਕ ਚੁੱਪ ਰਹਿਣਾ ਸਿੱਖਿਆ। ਜਿੱਥੇ ਚੁੱਪ ਆ ਨਾ, ਉੱਥੇ ਸੌ ਸੁੱਖ ਵੀ ਆ। ਤੇ ਇਹੋ ਜਿਹੇ ਰਿਸ਼ਤੇ ਹਰ ਘਰ 'ਚ ਹੋਣੇ ਚਾਹੀਦੇ ਆ।
ਭਾਬੀ।
ਵੇਖ ਲਓ ਮੰਮੀ, ਸੱਚ ਹੀ ਕਿਹਾ ਲੋਕਾਂ ਨੇ ਕਿ ਇੱਕ ਮਿਆਨ 'ਚ ਨਾ ਦੋ ਤਲਵਾਰਾਂ ਨਹੀਂ ਟਿਕਦੀਆਂ। ਇੱਕ ਘਰ 'ਚ ਦੋ ਕੁੜਮਣੀਆਂ, ਇਹ ਸੱਸ ਵੇਖ ਨਹੀਂ ਸਿਖਾਉਂਦੀ ਕਿ ਧੀ ਦੀ ਮਾਂ ਕਿਉਂ ਬਹਿ ਗਈ ਆ ਕੇ। ਤੇ ਤੁਸੀਂ ਦੋ ਮਹੀਨੇ ਉੱਥੇ ਕੱਟੇ ਆ, ਅਗਲਿਆਂ ਦੇ ਮੱਥੇ ਤੇ ਇੱਕ ਵੀ ਸ਼ਿਕਨ ਨਹੀਂ ਹੈਗੀ ਸੀ, ਨਾ ਸੇਵਕ ਦੇ ਨਾ ਉਹਨਾਂ ਦੀ ਮਾਂ ਦੇ। ਬੜੇ ਪਿਆਰ ਨਾਲ ਰਹੇ ਉਸ ਘਰ 'ਚ। ਪਤਾ ਲੱਗਦਾ ਹੈ ਰਿਸ਼ਤੇ ਕਿੱਦਾਂ ਸਾਂਭੇ ਜਾਂਦੇ ਆ।
ਭਾਬੀ, ਤੁਹਾਡੀ ਪਹਿਲੀ ਗੱਲ ਬਿਲਕੁਲ ਸਹੀ ਆ। ਕਰਮਾਂ ਵਾਲਾ ਮੈਂ ਜਿਹਨੂੰ ਇਹੋ ਜਿਹੀ ਮਾਂ ਤੇ ਇਹੋ ਜਿਹੀ ਭੈਣ ਮਿਲੀ ਹੈ। ਚਲੋ, ਮੇਰਾ ਫਰਜ਼ ਹੀ ਤੁਹਾਡੇ ਕੱਪੜੇ ਪਹੁੰਚਾਉਣਾ, ਮੈਂ ਪਹੁੰਚਾ ਕੇ ਚੱਲਾਂ, ਮੈਂ ਮਾੜਾ ਜਿਹਾ ਕੰਮ ਕਰਨਾ।
ਨਾ ਸੇਵਕ, ਏਦਾਂ ਨਹੀਂ ਤੂੰ ਜਾਏਂਗਾ। ਲੱਖ ਘਰ ਕੰਮ ਹੁੰਦੇ, ਪਰ ਤੂੰ ਬਹਿ, ਚਾਹ ਪਾਣੀ ਪੀ ਕੇ ਫੇਰ ਜਾਈਂ।
ਨਾ ਨਾ ਭਾਬੀ, ਚਾਹ ਪਾਣੀ ਰਹਿਣ ਦਿਓ ਤੁਸੀਂ, ਮੈਂ ਛੇਤੀ ਥੋੜੀ ਜਿਹੀ ਮੈਂ ਜਾਣਾ ਹੈ।
ਚੱਲ ਥੋੜੀ ਥੋੜੀ ਚਾਹ ਪੀ ਲੈ,
ਬਹਿ ਜਾ ਸੇਵਕ, ਏਦਾਂ ਨਹੀਂ ਜਾਈਦਾ ਹੁੰਦਾ।
ਨਹੀਂ ਮੰਮੀ, ਚਾਹ ਪਾਣੀ ਦੀ ਕੀ ਲੋੜ ਹੈ, ਬਾਹਰੋਂ ਪੀ ਲਊਂਗਾ, ਕੋਈ ਨਹੀਂ।
ਬਹਿ ਜਾ।
ਚਲੋ ਠੀਕ ਆ, ਠੀਕ ਆ ਭਾਬੀ।
ਲੈ ਆਇਆ ਹੀ ਤੇ ਘੜੀ ਬਹਿ ਜਾਂਦਾ, ਚਾਹ ਪਾਣੀ ਪੀ ਕੇ ਚਲ ਜਾਂਦਾ, ਸੁੱਚੇ ਮੂੰਹ ਹੀ ਚਲ ਗਿਆ। ਜਵਾਈ ਭਾਈ ਏਦਾਂ ਘਰੋਂ ਜਾਵੇ ਚੰਗਾ ਥੋੜਾ ਲੱਗਦਾ ਵਾ।
ਵੇਖੋ ਮੰਮੀ, ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਦੇ ਘਰ 'ਚ ਨਾ ਕੁਝ ਜ਼ਿਆਦਾ ਹੀ ਦਖਲਅੰਦਾਜ਼ੀ ਕੀਤੀ ਹੈ। ਨਹੀਂ ਤੇ ਅੱਜ ਤੱਕ ਸੇਵਕ ਏਦਾਂ ਕਦੀ ਗਿਆ ਨਹੀਂ ਤੇ ਨਾ ਹੀ ਉਹਨੇ ਕਦੀ ਸਾਡੀ ਕਿਸੇ ਗੱਲ 'ਚ ਦਖਲਅੰਦਾਜ਼ੀ ਕੀਤੀ ਹੈ। ਵੈਸੇ ਤਾਂ ਤੁਸੀਂ ਚਾਰ ਸਾਲਾਂ 'ਚ ਮੈਨੂੰ ਕਦੀ ਮਿਲਣ ਵਰਤਨ ਦਿੱਤਾ ਨਹੀਂ ਉਹਨਾਂ ਚੱਜ ਨਾਲ, ਪਰ ਜਿਹੜੀਆਂ ਗੱਲਾਂ ਉਹ ਸੁਣ ਕੇ ਗਿਆ ਨਾ, ਮੈਨੂੰ ਲੱਗਦਾ ਕੁਛ ਤਾਂ ਉਹਦੇ ਦਿਮਾਗ ਤੇ ਅਸਰ ਹੋਇਆ ਹੀ ਹੈ। ਏਦਾਂ ਉਹਨੇ ਜਾਣਾ ਨਹੀਂ ਸੀ। ਕਿ ਮੰਮੀ, ਇਹੋ ਜਿਹਾ ਕੀ ਕੀਤਾ ਉਹਨਾਂ ਦੇ ਘਰ ਕਿ ਜਿਹੜਾ ਉਹ ਸੋਚਣ ਤੇ ਮਜਬੂਰ ਹੋ ਗਿਆ?
ਮੈਂ ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਤੈਨੂੰ ਤਾਂ ਪਤਾ ਹੀ ਆ ਸਿਮਰਤ ਕਰਕੇ ਗਈ ਹਾਂ। ਮੈਂ ਤਾਂ ਸਿਮਰਤ ਦੀ ਦੇਖ ਰੇਖ ਹੀ ਕਰਦੀ ਰਹੀ, ਬਸ ਹਸਪੀਟਲ ਰਹੀ ਉਹਦੇ ਨਾਲ।
ਬਸ ਕਰੋ ਮੰਮੀ, ਮੈਨੂੰ ਸਾਰਾ ਹੀ ਪਤਾ ਲੱਗਦਾ ਹੈ। ਤੁਸੀਂ ਕੀ ਸੋਚਦੇ ਹੋ ਮੈਂ ਇੱਥੇ ਘਰ ਬੈਠੀ ਆ ਤੇ ਮੈਨੂੰ ਕਿਸੇ ਦੀ ਖਬਰ ਨਹੀਂ ਹੋਊਗੀ? ਆਈ ਹੀ ਬੱਬਲ ਦੀ ਮਾਂ ਇੱਥੇ ਸੂਟ ਸਵਾਣ, ਮੈਨੂੰ ਸਾਰਾ ਕੁਝ ਦੱਸ ਗਈ। ਕਹਿੰਦੀ ਤੇਰੀ ਮਾਂ ਰਿਸ਼ਤੇ ਕਰਾਉਂਦੀ ਫਿਰਦੀ, ਫੋਨ ਨਹੀਂ ਆਇਆ ਕਿਸੇ ਜਵਾਬ ਦਾ। ਨਾਲੇ ਉਹ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਉਹਦੀ ਨਨਾਣ ਨੂੰ, ਦੋ ਮਹੀਨੇ ਨਹੀਂ ਹੋਏ ਤੇ ਤੁਸੀਂ ਉਹਦੇ ਰਿਸ਼ਤੇ ਦੀ ਤਿਆਰੀ ਵੀ ਕਰ ਲਈ।
ਲੈ ਫਿਰ ਕੀ, ਮੈਂ ਤੇ ਇਹ ਸੋਚਿਆ ਵੀ ਚੱਲ ਇਹ ਵੀ ਇਹਦੀ ਵੀ ਇੱਕ ਕੁੜੀ ਆ, ਉਹਦਾ ਵੀ ਮੁੰਡਾ ਵਾ, ਚੱਲ ਦੋਵਾਂ ਦਾ ਘਰ ਵਸਦਾ ਹੋ ਜਾਊਗਾ। ਹੋਰ ਮੈਂ ਦੱਸ ਕੀ ਮਾੜਾ ਸੋਚਿਆ?
ਮੰਮੀ, ਸਾਰੀ ਕਥਾ ਮੈਂ ਸੁਣ ਲਈ ਆ। ਮੰਨਿਆ ਉਹਦਾ ਤਲਾਕ ਹੋਇਆ ਹੈ, ਕੁੜੀ ਆ ਉਹਦੀ, ਇਹਦਾ ਮਤਲਬ ਇਹ ਥੋੜਾ ਉਹਨੂੰ ਤੁਸੀਂ ਖੂਹ 'ਚ ਧੱਕਾ ਦੇ ਦੋਗੇ। ਪਤਾ ਵਾ ਨਾ ਉਹਦਾ ਖਾਨਦਾਨ ਕਿੱਦਾਂ ਦਾ ਵਾ, ਚਾਰ ਭੈਣਾਂ ਵਾ, ਖਾਣ ਨੂੰ ਪੈਂਦੀਆਂ ਉਹ। ਤੁਹਾਨੂੰ ਕਿਹੜੀ ਗੱਲ ਦੀ ਸਮਝ ਨਹੀਂ ਹੈਗੀ ਉਹਨਾਂ ਦੇ ਘਰ ਦੀ? ਇੱਕ ਮੁੰਡਾ ਤੇ ਤੁਸੀਂ ਕਹਿਤਾ ਉਹਦਾ ਹੈਗਾ ਵਾ, ਤੇ ਮੁੰਡਾ ਵੀ ਅਫਲਾਤੂਨ ਆ, ਭਾਵੇਂ ਨਿੱਕਾ ਹੀ ਆ। ਸਾਰਾ ਦਿਨ ਉਹਨੇ ਧੁੱਪ 'ਚ ਮਰ ਜਾਣਾ, ਉਹਨਾਂ ਦੇ ਘਰ ਦਾ ਗੋਹਾ ਚੁੱਕਦੀ ਨੇ, ਰੋੜ ਕੇ ਰੱਖ ਦੇਣੀ ਸੀ ਤੁਸੀਂ ਕੁੜੀ। ਅਰੇ ਏਡੀ ਚੰਗੀ ਭਲੀ ਕੁੜੀ ਆ, ਚੰਗੇ ਸੁਭਾਅ ਦੀ, ਘਰ ਸਾਂਭਣ ਵਾਲੀ, ਇਹਦਾ ਮਤਲਬ ਉਹਨੂੰ ਪਿੰਡ 'ਚੋਂ ਆਈ ਹੈ ਤੇ ਪਿੰਡ 'ਚ ਹੀ ਧੱਕਾ ਦੇ ਦੋਗੇ ਉਹਨੂੰ? ਕੋਈ ਸ਼ਰਮ ਨੂੰ ਹੱਥ ਮਾਰੋ ਮੰਮੀ। ਆਪਣੀ ਕੁੜੀ ਵਾਸਤੇ ਤੁਸੀਂ ਰਾਜ ਭੋਗ ਸਮਝ ਲਿਆ ਕਿ ਉਹ ਰਾਜ ਕਰੇ ਤੇ ਦੂਜਿਆਂ ਦੀਆਂ ਧੀਆਂ ਉਹ ਧੀਆਂ ਨਹੀਂ ਆ? ਅਗਲੀ ਨੂੰ ਧੀ ਸਮਝੋ। ਜੇ ਰਿਸ਼ਤਾ ਕਰਾਉਣਾ ਹੀ ਨਾ ਕੋਈ ਚੱਜ ਦਾ ਕਰਾਓ। ਮੇਰੇ ਨਾਲ ਤੇ ਗੱਲ ਕਰਦੇ, ਮੈਨੂੰ ਤੇ ਪੁੱਛਦੇ, ਇੱਕ ਵਾਰੀ ਦੱਸ ਦਿੰਦੇ ਮੈਨੂੰ ਵੀ ਕਿੱਟੀ ਮੈਂ ਬੱਬਲ ਦਾ ਰਿਸ਼ਤਾ ਕਰਾਵਾਂ ਕਿ ਨਾ ਕਰਾਵਾਂ, ਫਿਰ ਮੈਂ ਤੁਹਾਨੂੰ ਦੱਸਦੀ ਕਿ ਉਹ ਸਹੀ ਹੈ ਕਿ ਨਹੀਂ ਸਹੀ। ਨਾਲੇ ਚਾਹ ਪੀ ਲਓ, ਠੰਡੀ ਹੋ ਗਈ ਆ, ਮੇਰੀ ਵੀ ਠੰਡੀ ਕਰਾਤੀ ਜੇ ਗੱਲਾਂ ਗੱਲਾਂ ਵਿੱਚ, ਮੈਂ ਲਿਆਉਣੀ ਗਰਮ ਕਰਕੇ।
ਚਲ ਗਈ ਆ। ਹਾਏ ਰੱਬਾ, ਮੇਰੇ ਨਾਲ ਤੇ ਕਦੀ ਇਹ ਉੱਚਾ ਨੀਵਾਂ ਬੋਲੀ ਨਹੀਂ ਕਿੱਟੀ, ਇੰਨੇ ਪਿਆਰ ਨਾਲ ਮੇਰੇ ਨਾਲ ਬੋਲਦੀ ਸੀ। ਕਿਤੇ ਇਹਨੇ ਮੈਨੂੰ ਇੰਨਾ ਆਪਣੀ ਮਾਂ ਨਾਲੋਂ ਵੱਧ ਮੇਰੇ ਨਾਲ ਕਰਦੀ ਆ, ਤੇ ਮੈਨੂੰ ਪੁੰਜੇ ਪੈਰ ਨਹੀਂ ਕਦੀ ਪਾਉਣ ਦਿੱਤਾ, ਘਰ ਦਾ ਕੰਮ ਤੇ ਕਦੀ ਕਰਨ ਹੀ ਨਹੀਂ ਦਿੱਤਾ। ਤੇ ਮੈਂ ਮੈਂ ਸ਼ਦੈਣ ਹੋਈ ਸਿਮਰਤ ਦੇ ਮਗਰ ਲੱਗ ਗਈ। ਉਹਦਾ ਘਰ ਵਸਾਉਂਦੀ ਵਸਾਉਂਦੀ ਮੈਨੂੰ ਲੱਗਦਾ ਮੈਂ ਆਪਣਾ ਹੀ ਘਰ ਖਰਾਬ ਕਰ ਲੈਣਾ ਸੀ। ਉੱਥੇ ਮੈਂ ਨੌਕਰਾਂ ਵਾਂਗੂ ਕੰਮ ਕਰਦੀ ਰਹੀ ਆ ਤੇ ਇੱਥੇ ਮੇਰੇ ਕੋਲ ਬਹਿ ਕੇ ਖਾਧਾ ਨਹੀਂ ਜਾਂਦਿਆ ਸੀ। ਹੈਂ, ਇੱਥੇ ਮੈਨੂੰ ਬੈਠੀ ਬਿਠਾਇਆ ਰੋਟੀ ਸਭ ਕੁਝ ਮਿਲਦਾ ਵਾ, ਕਦੀ ਇਹਨੇ ਮੈਨੂੰ ਕਿਤੇ ਚਮਚਾ ਚੁੱਕ ਕੇ ਨਹੀਂ ਇੱਧਰ ਦਾ ਉੱਧਰ ਕਰਨ ਦਿੱਤਾ। ਉੱਥੇ ਸਾਰੀ ਦਿਹਾੜੀ ਕਦੀ ਮੈਂ ਰਸੋਈ ਦਾ ਕੰਮ ਕਰ ਲਾ, ਕਦੀ ਉਹਨਾਂ ਦਾ ਝਾੜੂ ਪੋਚਾ ਕਰ ਲਾ। ਅੱਗੇ ਤੋਂ ਨਹੀਂ ਹੁਣ ਮੈਂ ਜਾਣਾ। ਉਹਨਾਂ ਜਿਹੜੀ ਗੱਲ ਮੈਂ ਫੋਨ ਤੇ ਹੀ ਕਰ ਲਿਆ ਕਰਨੀ ਆ, ਆਪਣਾ ਘਰ ਵੇਖਣਾ ਮੈਂ। ਤੇ ਫਿਰ ਕੀ ਆ, ਇੱਥੇ ਤਰਪਾਈਆਂ ਹੀ ਆ, ਬੈਠੀ ਬੈਠੀ ਕਰ ਲੈਣੀ ਆ। ਉਹਦੇ ਵੀ ਉਹ ਮੈਨੂੰ ਪੈਸੇ ਦਿੰਦੀ ਆ ਵੀ ਚੱਲ ਜਿਹੜੇ ਬਾਹਰ ਦੇਣੇ ਹੁੰਦੇ ਆ ਮੈਂ ਤੁਹਾਨੂੰ ਦੇ ਦਿਆ ਕਰੂੰਗੀ। ਇਹ 'ਚ ਮੈਂ ਵਧੀਆ ਆਪਣਾ ਖਰਚਾ ਵਰਚਾ ਅਰਮਾਨ ਨਾਲ ਚਲਾ ਲੈਣੀ ਆ, ਜਿੱਥੇ ਮਰਜ਼ੀ ਵਰਤਦੀ ਆ। ਹੁਣ ਤੇ ਨਹੀਂ ਮੈਂ ਜਾਂਦੀ ਰੱਬਾ, ਮੈਂ ਤੇ ਆਪਣੇ ਘਰ ਹੀ ਸਹੀ ਆ।
ਹਾਂ।
ਆ ਨੂੰਹ ਆਪਣੀ ਨੂੰ ਆਣ ਦੇਣਾ ਸੀ, ਉਦੋਂ ਬਹਿੰਦੇ ਮੇਥੀ ਲੈ ਕੇ ਮੈਨੂੰ ਕੱਲੀ ਨੂੰ ਡਾਹਤਾ ਜੇ। ਇੱਕ ਬੰਨੇ ਮੈਂ ਕੋਠੇ ਕੱਪੜੇ ਧੋ ਕੇ ਆਈ ਕਿ ਕੱਲ ਚੱਲ ਵੀਰਵਾਰ ਕੱਪੜੇ ਨਹੀਂ ਧੋਣੇ ਹੈ।
ਚੱਲ ਕੋਈ ਨੀ, ਤੂੰ ਕਿਹੜਾ ਥੱਕ ਗਈ ਆ?
ਥੱਕੀ ਤੇ ਨਹੀਂ ਆ, ਆ ਮੁੰਡੇ ਦੀਆਂ ਫੇਵਰੇਟ ਚੀਜ਼ਾਂ ਕੁਝ ਜ਼ਿਆਦਾ ਨਹੀਂ ਬਣਦੀਆਂ?
ਹਾਂ,
ਕਿਤੇ ਮੇਰੀ ਪਸੰਦ ਦੀ ਵੀ ਚੀਜ਼ ਬਣਾ ਦੇ ਹੈ।
ਐ ਤੂੰ ਵੀ ਦੱਸ ਦੇ ਤੂੰ ਕੀ ਖਾਣਾ।
ਮੈਨੂੰ ਤਾਂ ਰਾਜਮਾ ਚੌਲ ਬਣਾ ਦੇ ਮੰਮੀ ਬਸ।
ਤੈਨੂੰ ਮੇਥੀ ਲੰਘਦੀ ਨੀ?
ਮੇਰਾ ਨੀ ਦਿਲ ਕਰਦਾ ਮੇਥੀ ਖਾਣ ਨੂੰ, ਕਿਉਂਕਿ ਜਦੋਂ ਮੌਸਮ ਹੁਣ ਅੱਗੋਂ ਚੇਂਜ ਹੋਣਾ ਹੈ, ਆਏ ਦਿਨ ਮੇਥੀ, ਆਏ ਦਿਨ ਸਾਗ, ਆਏ ਦਿਨ ਪਾਲਕ, ਆਹੀ ਤਾਂ ਬਣੀ ਜਾਣਾ ਮੈਂ।
ਚੱਲ ਬਣਾ ਦਾਂਗੇ ਕੋਈ ਨੀ। ਜਾ ਫੇਰ।
ਬਸ ਆਇਆ ਨਹੀਂ ਸੇਵਕ ਹਜੇ ਤੱਕ, ਲੱਗਦਾ ਸੱਸ ਕੋਈ ਬਹਿ ਗਿਆ ਉਧਰ ਗਿਆ, ਦੋ ਦਿਨ ਹੋਏ ਸੱਸ ਨੂੰ ਗਈ ਨੂੰ ਹਜੇ।
ਮੈਨੂੰ ਲੱਗਦਾ ਤੂੰ ਉੱਧਰ ਗਈ ਆ ਗੱਲਾਂ ਸੁਣਨ ਦੀ।
ਮੈਂ ਨਹੀਂ ਉਧਰੀ, ਮੈਂ ਤਾਂ ਸ਼ੁਕਰ ਮਨਾਇਆ ਰੱਬ ਦਾ ਕਿਤੇ ਘਰ 'ਚ ਠੰਡ ਪਈ, ਕਿਤੇ ਗਈ ਹੈ।
ਬੜੇ ਮਾਂ ਤੇਰਾ
ਤੇ ਹੋਰ ਕੀ ਹੈ, ਫਿਟੇ ਮੂੰਹ ਕਾਹਦਾ।
ਤੂੰ ਨਾ ਚੱਜ ਦੀ ਗੱਲ ਲੈ। ਓਹੋ, ਅੱਜ ਕਿਦੋਂ ਤੇਰੇ ਮੇਰੇ ਪੁੱਤ ਨੂੰ ਬੜੇ ਲਾਡ ਆਉਂਦੇ ਆ।
ਮੰਮੀ ਲਾਡ ਕਿਉਂ ਨਾ ਹੋਵੇ, ਤੁਸੀਂ ਮਾਂ ਹੋ ਮੇਰੀ।
ਅੱਛਾ, ਲੈ ਸ਼ੁਕਰ ਮੇਰੇ ਪੁੱਤ ਨੂੰ ਪਤਾ ਲੱਗ ਗਿਆ ਕਿ ਇਹ ਮੇਰੀ ਮਾਂ ਵਾ।
ਲੈ ਲੈ ਦੱਸ,
ਕੀ ਗੱਲ ਵੇ, ਮਾਂ ਨਾਲ ਬੜੇ ਲਾਡ ਕਰਨ ਆ ਮੈਂ ਹੈ?
ਹਾਂ
ਤੇ ਕੀ ਗੱਲ ਕਰ ਨਹੀਂ ਸਕਦਾ?
ਲੱਗਦਾ ਸੱਸ ਨੇ ਜੱਫੀ ਪਾਈ ਨਹੀਂ ਘੁੱਟ ਕੇ, ਹੈਨਾ?
ਆਹੋ।
ਉਹ ਯਾਰ ਮੇਰੀ ਗੱਲ ਸੁਣੋ, ਉਹ ਚਾਰ ਦਿਨ ਰਹਿਣ ਆਈ ਹੈ, ਠੀਕ ਹੈ,
ਅੱਛਾ।
ਅੱਛਾ।
ਆਈ ਹੀ ਆਓ ਤੁਸੀਂ ਵਾਹਵਾ ਸੇਵਾ ਕੀਤੀ ਉਹਦੀ, ਅਗਲੀ ਤਾਰੀਫਾਂ ਕਰਨ ਦੀ ਤੁਹਾਡੀਆਂ,
ਹਾਂ
ਮੰਮੀ ਇੱਧਰ ਆ ਜਾਓ, ਪਰੇ ਹੋ ਜਾ।
ਹਾਂ, ਕਿਉਂ?
ਦੁਬਾਰਾ ਕੀ ਕੀ ਕਿਹਾ ਈ?
ਤਾਰੀਫਾਂ ਕਰਨ ਦੀ ਤਾਰੀਫਾਂ।
ਇਹਦੇ ਲਫ਼ਜ਼ ਤਾਂ ਸੁਣੋ, ਉਹਦੀਆਂ ਤਾਂ ਕਹਿਤੀਆਂ ਚਾਰ ਦਿਨ ਸੇਵਾ ਕੀਤੀ। ਕਿਹੜੀ ਐਨਕ ਲਾ ਆ ਕਿ ਕਿਹੜੀ ਐਨਕ ਲਾ ਆ ਇਹੋ ਜਿਹੀ ਜਿਹੜਾ ਤੈਨੂੰ ਨਜ਼ਰ ਆ ਗਿਆ ਕਿ ਤੇਰੀ ਮਾਂ ਨੇ ਤੇ ਤੇਰੀ ਭੈਣ ਨੇ ਦੱਬ ਕੇ ਸੇਵਾ ਹੀ ਕੀਤੀ ਹੈ? ਹੈ।
ਤੇ ਯਾਰ ਪਤਾ ਨਹੀਂ ਲੱਗਦਾ ਮੈਨੂੰ ਇੱਥੇ ਤੁਸੀਂ ਇੱਥੇ ਤੇ ਰਹਿਣਾ ਮੈਂ, ਕਿਤੇ ਦੂਰ ਥੋੜੇ ਰਹਿਣਾ ਹੈ ਮੰਮੀ।
ਅੱਛਾ,
ਲੈ ਪੁੱਤ, ਤੈਨੂੰ ਪਤਾ ਲੱਗ ਗਿਆ।
ਜਿੰਨੇ ਦਿਨ ਉਹ ਰਹੀ ਹੈ ਨਾ, ਉਹਨੇ ਦਿਨ ਦੇ ਨੇ ਪਤਾ ਨਹੀਂ ਕਿਹੜੇ ਚਾਰ ਚਾਰ ਕਾਲੇ ਚਸ਼ਮੇ ਲਾਏ। ਹੁਣ ਉਤਰ ਗਿਆ ਤੇ ਹੁਣ ਮਾਂ ਦੀ ਤੇ ਵੇਖ ਭੈਣ ਦੀ ਸਾਰੀ ਸੇਵਾ ਨਜ਼ਰ ਆਉਣ ਡਈ ਆ।
ਮੈਂ ਇਹਨੂੰ ਸਮਝਾ ਲਓ, ਇਹਨੂੰ ਕੋ ਟੀਚਰਾਂ ਨਾ ਕਰੇ ਬਹੁਤ।
ਮੈਂ ਨਹੀਂ ਕਰਦੀ, ਮੈਨੂੰ ਪਤਾ ਮੇਥੀ ਵੇਖ ਕੇ ਨਾ ਮੂੰਹ ਚ ਆ ਗਿਆ ਪਾਣੀ ਤੇ ਉਹ ਤਰੀਫਾਂ ਨਿਕਲਣ ਦਈਆਂ ਨਾਲ ਬਾਹਰ।
ਓ ਯਾਰ ਮੇਰੀ ਗ- ਮੇਥੀ ਵੇਖ ਕੇ ਨੀ ਮੇਥੀ
ਕਹਿੰਦੀ ਮੈਂ ਤੇ ਮੇਥੀ ਖਾਣੀ ਨਹੀਂ, ਦੀਆਂ ਡਈ ਆ ਆਂਦੀ।
ਮੈਂ ਤਾਂ ਨੀ ਖਾਣੀ। ਇਹ ਨਹੀਂ ਅੱਜ ਬੰਨੀ, ਅੱਜ ਤੇ ਰਾਜਮਾ ਹੀ ਬਣਨਗੇ।
ਇਹੋ ਬਣਨੀ ਆ।
ਇਹ ਨਹੀਂ ਬੰਨੀ।
ਇਹ ਬਣਨੀ।
ਹਾਂ।
ਮੰਮੀ ਇਹ ਬਣਾਉਣੀ ਤੁਸੀਂ।
ਇਹ ਕੱਟੀ ਤੇਰੇ ਸਿਰ ਚ ਪਾਉਣੀ ਹੁਣ।
ਓਏ ਹੁਣ।
ਅੱਛਾ ਮੇਰੀ ਗੱਲ ਸੁਣ, ਰੀਆ ਕਹਿੰਦੀ ਸੀ ਮੈਂ ਮਾਮੇ ਨੂੰ ਕਹੀ ਸੀ, ਤੇਰੇ ਨਾਲ ਉਹਨੇ ਗੱਲ ਕੀਤੀ ਨਹੀਂ ਤੇਰੇ ਨਾਲ ਕੋਈ ਵੀ?
ਮੈਨੂੰ ਤਾਂ ਕੋਈ ਨਹੀਂ ਕਿਉਂ?
ਛੁੱਟੀ ਕਰਨੀ ਕਹਿੰਦੀ ਮੈਂ ਦੋ ਤਿੰਨ ਦਿਨ ਸਕੂਲੋਂ, ਟੀਚਰ ਨੇ ਕਿਤੇ ਕਹਿਤਾ ਅਸੀਂ ਸਕੂਲ ਨਹੀਂ ਆਣਾ ਬੇਟਾ ਤੇ ਹੋਮਵਰਕ ਜਿਹੜਾ ਵੀ ਹੈ ਦੂਸਰੀ ਕਲਾਸ ਦੀ ਮੈਡਮ ਕਰਾਏਗੀ। ਤੇ ਉਹਦੀਆਂ ਸਹੇਲੀਆਂ ਨੇ ਕਹਿਤਾ ਮੈਡਮ ਸਾਡੀ ਨਹੀਂ ਆਏਗੀ, ਅਸੀਂ ਵੀ ਨਹੀਂ ਆਣਾ। ਉਹ ਵੀ ਹੁਣ ਮਗਰ ਲੱਗ ਕੇ ਕਹਿਣ ਦੀ, ਕਹਿੰਦੀ ਮੈਨੂੰ ਮਾਮੇ ਨੂੰ ਆਪਣਾ ਕਵੇ ਕਿ ਸ਼ਹਿਰ ਥੋੜਾ ਘੁਮਾ ਲਿਆ
ਮੈਨੂੰ ਵੀ ਕਹਿੰਦੀ
ਕਿਹੜੀ ਗੱਲੋਂ?
ਹਾਏ ਹਾਏ, ਦੱਸ ਕੁੜੀ ਨੂੰ ਸ਼ਹਿਰ ਘੁਮਾ ਲਿਆ ਤੇ ਬਥੇਰਾ ਕੁਝ ਵਿਖਾਉਣ ਵਾਲਾ ਕਹਿੰਦੇ ਸ਼ਹਿਰ ਚ ਹੈਗਾ ਤੇ ਵਿਖਾ ਲਿਆ ਉਹਨੂੰ।
ਘੁਮਾ ਲੈਣੇ ਆ, ਚੱਲ ਕਰ ਲੈ ਛੁੱਟੀ, ਜਿੰਨਾ ਫਾਈਨ ਉਹ ਦੇ ਦਾਂਗੇ।
ਦੇਖਿਆ।
ਇਹਨੂੰ ਪੁੱਛ ਲੈ ਤੂੰ ਵੀ ਜਾਣਾ।
ਮੈਂ ਕਿਉਂ ਖੜਾ?
ਫਿਰ ਕਿਆ ਤੇਰੀ ਭੈਣ
ਆਪੇ ਜਾਵੇ ਆਟੋਆਂ 'ਚ ਧੱਕੇ ਖਾਂਦੇ।
ਚੱਲ ਠੀਕ ਹੈ, ਮੇਥੀ ਲਿਫਾਫੇ ਚ ਪਾ ਕੇ ਫਰਿੱਜ ਚ ਰੱਖ ਦਾਂਗੀ।
ਮੈਂ ਤੈਨੂੰ ਮੈਂ ਹੀ ਖੜਨਾ, ਕਿਸੇ ਹੋਰ ਨੇ ਨੀ ਖੜਨਾ। ਗੱਲ ਤੁਸੀਂ ਹੁੰਦੇ ਨਹੀਂ, ਧਿਆਨ ਨਾਲ ਸੁਣਿਆ ਕਰੋ ਮੇਰੀ ਗੱਲ।
ਅੱਛਾ ਮੇਰੀ ਗੱਲ ਸੁਣ, ਸਿਮਰਤ ਦੇ ਤੇ ਵਾਲ ਕਰਾ ਤੇ ਰਿਬੌਂਡਿੰਗ ਮੇਰੇ ਵੀ ਕਰਾ ਦੇ।
ਤੂੰ ਵੀ ਚੱਲ ਜਾਂਦੀ ਨਾਲ।
ਹਾਂ, ਕੰਮ ਕੌਣ ਕਰਦਾ ਘਰ ਦਾ?
ਮੰਮੀ ਆ।
ਤੇਰੀ ਸੱਸ।
ਉਹ ਲੈ ਓਏ ਸੱਸ ਨੂੰ ਕਿ ਵਿੱਚ ਘਸੀੜਦੇ ਯਾਰ ਤੁਸੀਂ।
ਹਟਦੀ ਨਹੀਂ ਇਹ ਤੇ।
ਕੰਮ ਵਾਲੀ ਲਵਾ ਲਈਏ। ਕੰਮ ਵਾਲੀ ਕਿੱਥੇ? ਸੱਚ ਮੈਨੂੰ ਕੰਮ ਵਾਲੀ ਦਾ ਚੇਤਾ ਹੀ ਨਹੀਂ।
ਪਤਾ ਨਹੀਂ ਸ਼ੰਮੀ ਨੂੰ ਕੀ ਗੱਲ, ਆਣਾ ਜਾਣਾ ਹੀ ਉਹਨੇ ਛੱਡਤਾ, ਇੱਧਰ ਕਿਸੇ ਦਾ ਵੀ ਨਹੀਂ ਕੰਮ ਕਰਦੀ ਮੰਮੀ।
ਉਹ ਠੀਕ ਨਹੀਂ ਗੀ।
ਚਲੋ ਮਹਾਰਾਜ ਨੂੰ ਜਲਦੀ ਠੀਕ ਕਰੇ।
ਹਾਂ ਵਾਹਿਗੁਰੂ ਨਾ।
ਕੰਮ ਤੇ ਕਹਿੰਦੀ ਸਿਮਰਤ ਕਹਿੰਦੀ ਬੜਾ ਸੋਹਣਾ ਕਰਦੀ ਹੁੰਦੀ ਸੀ, ਤੇ ਚਲ ਆ ਜਾਏਗੀ ਨਾ ਤੇ ਰੌਣਕਾਂ ਸਗੋਂ ਘਰ ਦੀਆਂ। ਬਾਬਾ ਚੰਗੀ ਆਪਣਾ ਘਰ ਸਮਝ ਕੇ ਕੰਮ ਕਰਦੀ ਸੀ ਸਾਰਾ। ਚਲ ਕੋਈ ਗੱਲ ਨਹੀਂ, ਬਈ ਚਾਹ ਬਣਾਵਾਂ ਕਿ ਪੀ ਗਿਆ ਹੈ ਦੁੱਧ ਚ ਪੱਤੀ?
ਚਾਹ ਬਣਾਓ।
ਹੂੰ।
ਲੈ ਸਹੁਰੇ ਭੁੱਖਾ ਹੀ ਆ ਗਿਆ।
ਉਹ ਚੇਤਾ ਭੁੱਲ ਗਿਆ ਜਾਣਾ ਤਾਂ।
ਤੇਰੀ ਸੱਸ ਨੇ ਬੜਾ ਆਪ ਬਣਾਦਾ ਪੁੱਤ, ਇੱਥੇ ਤੇ ਇੰਜ ਕਰਦੀ।
ਅੱਛਾ ਮੇਰੀ ਗੱਲ ਸੁਣ, ਚਾਚੇ ਦਾ ਫੋਨ ਆਇਆ ਸੀ ਖਰੇ, ਕਹਿੰਦਾ ਮੈਂ ਆਉਣ ਲੱਗਾ ਕਿ ਪਤਾ ਨਹੀਂ ਕਹਿੰਦੇ ਕੌਣ ਆਉਣ ਲੱਗਾ ਵਾ ਇੱਧਰ ਸਾਡੇ ਵੱਲ ਕੀ ਲੈਣ ਆਉਣਾ ਉਹਨਾਂ ਨੇ।
ਕੀ ਪਤਾ।
ਗੱਲ ਖਤਮ ਨਹੀਂ ਕੀਤੀ ਤੁਸੀਂ ਹਜੇ ਤੱਕ? ਤੁਹਾਨੂੰ ਉਦੋਂ ਵੀ ਕਿਹਾ ਸੀ ਗੱਲ ਖਤਮ ਕਰ ਦੋ।
ਕੋਈ ਨਹੀਂ, ਆ ਲੈਂਦੇ, ਗੱਲ ਖਤਮ ਕਰ ਦੇਣੀ ਆਪਾਂ।
ਮੇਰੀ ਗੱਲ ਸੁਣ ਸੇਵਕ, ਮੈਂ ਤਾਂ ਮੰਮੀ ਨਾਲ ਵੈਸੇ ਮਜ਼ਾਕ ਮਜ਼ਾਕ ਚ ਕੀਤੀ ਗੱਲ, ਚੱਲ ਤੇਰੇ ਨਾਲ ਕਰਾਂ। ਮੈਂ ਕਿਹਾ ਐਵੇਂ ਝੂਠੇ ਝੂਠੇ ਰਿਸ਼ਤੇ ਨੂੰ ਹਾਂ ਕਰ ਦੇਣੀ ਆ ਤੇ ਡੈਡੀ ਦੇ ਜਿਹੜਾ ਵੀ ਹਿੱਸਾ ਬੰਦਾ ਲੈ ਲੈਣੇ ਬਾਅਦ ਚ ਮੈਂ ਕਹੂੰਗੀ ਮੈਂ ਨੀ ਵਿਆਹ ਕਰਾਉਣਾ।
ਉਹ ਵੇ ਮੰਮੀ, ਇਹ ਦਿਮਾਗ ਨਾ ਇਹਦਾ ਪਤਾ ਨਹੀਂ ਕਿੱਥੇ ਹੈਗਾ ਹੈ ਨਾ।
ਮੈਂ ਕੀ ਕਰਦੀ, ਬੜਾ ਕਮਾਉਂਦੀ ਉਹ।
ਆਹੋ ਨਾ, ਇਹ 'ਚ ਆਪਾਂ ਇਹ ਰਿਸ਼ਤੇ ਨੂੰ ਹਾਂ ਕਰਨੀ ਨਹੀਂ, ਪਹਿਲਾਂ ਜ਼ਮੀਨ ਹੀ ਆਪਣੇ ਨਾਲ ਲਵਾਵਾਂਗੇ।
ਹਾਂ,
ਨਹੀਂ ਤੇ ਪਹਿਲਾਂ ਹਾਂ ਕਰਨੀ ਪੈਣੀ ਝੂਠੀ ਸੱਚੀ ਏਦਾਂ ਹੀ।
ਉਹ ਵੇਖੀ ਤੂੰ, ਜ਼ਮੀਨ ਆਪਣੇ ਨਾਲ ਲਵਾ ਲੈਣੀ ਆਪਾਂ, ਆਪਾਂ ਵੀ ਉਹਨਾਂ ਵਾਲੇ ਕੰਮ।
ਨਹੀਂ ਆਪੇ ਕਰ ਲੂਗਾ ਉਹ।
ਲੜਾਈਆਂ ਨਹੀਂ ਆਪਾਂ ਸੇੜਨੀਆਂ।
ਲੜਾਈ ਮੈਂ ਲੈਣੀ।
ਤੇ ਫੇਰ
ਅੱਗੇ ਤਿੰਨ ਸਾਲ ਪਹਿਲਾਂ ਲੜਾਈਆਂ ਕਰ ਕਰਕੇ ਤੇ ਘਰੋਂ ਦੂਰ ਰਿਹਾ, ਹੁਣ ਥੋੜਾ ਦੂਰ ਰਹਿਣਾ।
ਮੇਰੀ ਗੱਲ ਸੁਣ, ਜਿੱਥੇ ਸਾਡੇ ਹੜ੍ਹ ਨਾਲ ਪਿੰਡ ਦਾ ਸਾਰਾ ਉਹ ਮਕਾਨ ਖਰਾਬ ਨਹੀਂ ਹੋ ਗਿਆ, ਰੇਤ ਰੇਤ ਹਜੇ ਤੱਕ ਨਹੀਂ ਨਿਕਲਣ ਦੀ ਕਿਸੇ ਪਾਸੇ। ਜਰਾ ਉੱਥੇ ਲਵਾ ਬੰਦੇ ਤੇ ਜਰਾ ਸਾਫ ਸਫਾਈ ਚੱਜ ਨਾਲ ਕਰਵਾ ਦੇ।
ਤੇ ਮੈਨੂੰ ਉਦੋਂ ਦੱਸ ਦਿੰਦੇ।
ਤੇ ਤੂੰ ਉਹਦਾ ਭਰਾ ਵਿਹਲਾ ਨਹੀਂ ਆਪਣੇ ਸਹੁਰਿਆਂ ਤੋਂ।
ਤੂੰ ਹੁਣ ਉੱਥੇ ਜਾਣਾ ਵਾ?
ਤੇ ਮੰਮੀ ਆਪਣੀ ਜਗ੍ਹਾ ਉਹਨੂੰ ਸਾਫ਼ ਕਰਾਈਏ, ਥੋੜਾ ਬਹੁਤਾ ਸਮਾਨ ਲਿਆ ਕੇ ਲਾਈਏ, ਕੋਈ ਵੇਖੀਏ, ਸਾਰੇ ਪਿੰਡ ਚੋਂ ਸ਼ਹਿਰ ਥੋੜੀ ਨਿਕਲ ਆਏ।
ਉੱਥੇ ਹੁਣ ਕੀ ਕਰਨ ਨੂੰ ਜਾਣਾ ਯਾਰ, ਹੈ ਕੀ ਕਰਦੀ ਹੁੰਦੀ ਹੈ।
ਉਹ ਵਿਹਲਾ ਵਾ ਤੇ ਪਿੰਡ ਹੁਣ ਜਾ ਕੇ।
ਮੈਂ ਮੇਰੀ ਗੱਲ ਸੁਣ, ਸਫਾਈ ਉੱਥੋਂ ਮੈਂ ਕਰਾ ਦੂੰਗਾ, ਇਹ ਨਹੀਂ ਮੈਂ ਨਾ ਨਹੀਂ, ਸਫਾਈ ਕਰਾ ਦੂੰਗਾ, ਉਹਨੂੰ ਵੇਚ ਦਾਂ ਕਰੀ, ਉਹਨੂੰ ਵੇਚ ਦਈਏ।
ਹੂੰ।
ਉਹਦਾ ਕੀ ਮਿਲਣਾ, ਉੱਥੇ ਤਾਂ ਕੋਈ ਇੰਨਾ ਮੁੱਲ ਹੀ ਨਹੀਂ ਹੈਗਾ।
ਤੇ ਫਿਰ ਜਿੰਨਾ ਕੁ ਹੈਗਾ ਫਿਰ ਰਹਿਣ ਦੋ, ਵੇਚ ਦੋ। ਮੈਂ ਨਾ
ਤੇ ਮੇਰੀ ਗੱਲ ਸੁਣ, ਜਿਹੜੀਆਂ ਚਾਚੇ ਨੂੰ ਮੱਝਾਂ ਪਈਆਂ ਉੱਤੇ ਵੀ ਨਾ ਮੱਲ ਮਾਰ, ਤੂੰ ਮੱਝਾਂ ਵੇਚ ਦੇ। ਉਹ ਤਾਂ ਸ਼ਹਿਰ 'ਚ ਤੁਹਾਡੇ ਇੱਥੇ ਰੱਖਣ ਵੀ ਨਹੀਂ ਦਿੰਦੇ ਹੈਗੇ। ਮੱਝਾਂ ਤੇ ਵੇਚ ਦੇ, ਉਹਨਾਂ ਨੇ ਥੋੜੀ ਰੱਖਣੀਆਂ।
ਤੇ ਮੇਰੀ ਗੱਲ ਸੁਣ, ਆਪਾਂ ਸ਼ਹਿਰੋਂ ਬਾਹਰ ਹਵੇਲੀ ਬਣਾ ਲੈਨੇ, ਬੰਦੇ ਲਾ ਕੇ ਦੇਣਾ, ਮੱਝਾਂ ਉੱਥੇ ਰੱਖ ਲੈਣੇ, ਵੇਚਣੇ ਜ਼ਰੂਰ, ਘਰ ਦਾ ਦੁੱਧ ਪੈ।
ਹਾਂ, ਦੁੱਧ ਦੱਧ ਲਿਆਇਆ ਕਰੂਗਾ ਵਧੀਆ।
ਆਹੋ, ਡੈਡੀ ਇਸੇ ਕੰਮ 'ਚ ਲੱਗ ਜਾਣਗੇ ਫਿਰ। ਆਹ ਵਧੀਆ ਹੀ।
ਹੋਰ ਡੈਡੀ ਨੂੰ ਬੰਦਾ ਰੱਖ ਦੇ ਇੱਕ ਉੱਥੇ।
ਨਾਲੇ ਪਾਪਾ ਉੱਥੇ ਰਹਿਣਗੇ, ਦਿਲ ਲੱਗਾ ਰਿਹਾ ਕਰੂਗਾ ਉਹਨਾਂ ਦਾ।
ਹਾਂ ਬਸ ਠੀਕ ਹੈ, ਚੱਲ ਇਹੀ ਕਰੀ ਫਿਰ। ਪਹਿਲਾਂ ਤੂੰ ਜਾ ਕੇ ਵਿਖਾ ਕੇ ਇਹਨੂੰ ਸਫਾਈ ਕਰਾਏਂਗਾ ਤਾਂ ਹੀ ਮੁੱਲ ਪਏਗਾ। ਅਗਲਿਆਂ ਨੇ ਕਹਿਣਾ ਇੱਥੇ ਤਾਂ ਹੜ੍ਹ ਆਏ ਸੀ ਭਾਈ, ਇੱਥੇ ਤਾਂ ਪਾਣੀ ਜ਼ਿਆਦਾ ਪੈ ਗਿਆ ਸੀ, ਜਗ੍ਹਾ ਇੰਝ ਹੋ ਗਈ, ਉਦਾਂ ਹੋ ਗਈ। ਮੈਨੂੰ ਤਾਂ ਸਮਝ ਨਹੀਂ, ਤੈਨੂੰ ਤਾਂ ਸਾਰੀ ਸਮਝ ਹੈ।
ਉਹ ਜਿੰਨੀ ਵੀ ਵਿਕਦੀ ਮੈਂ ਕੱਢ ਦੇਣੀ।
ਚੱਲ ਕੱਢ ਦੇ, ਕੋਈ ਗੱਲ ਨਹੀਂ, ਅੱਜ ਵੀ ਤੇਰੀ ਤੇ ਕੱਲ ਨੂੰ ਵੀ ਤੇਰੀ।
ਨਾ ਹੋਊਗਾ ਮੈਂ ਏਦਾਂ ਕਹੂੰਗਾ, ਸਾਗਰ ਭਾਈ ਨੂੰ ਕਹੂੰਗਾ, ਉਹਨਾਂ ਗਾਹਕ ਦਵਾ ਦੇਣੇ, ਵੇਖੀ।
ਚੱਲ ਨੀ ਮੇਥੀ ਧੋ ਧੋ ਕੰਮ ਨਿਬੇੜ।
ਹਾਂ, ਤੂੰ ਨਾ ਉਧਰ ਹੀ ਕਹਿ ਦੇ। ਵੈਸੇ ਵੀ ਮੰਮੀ ਉਹ ਮਤਲਬ ਅਹ, ਹਰ ਲੋਕ ਸਿਆਣੇ ਹੈਗੇ ਆ ਨਾ।
ਕਰਦਾ ਹਾਂ।
ਚਲੋ ਚਾਹ ਬਣਾਓ, ਛੇਤੀ ਕਰੋ, ਮੈਂ ਪੀਣੀ ਆ।
ਚੱਲ ਨੀ ਜਾ ਚਾਹ ਬਣਾ
ਹਾਂ,
ਨਾਲ ਰੋਟੀਆਂ
ਅੰਜੂ।
ਮੈਂ ਬਣਾਉਣੀ ਆ ਚਾਹ।
ਲਾ ਦੋ। ਨੌਕਰਾਣੀ ਜੀ, ਨਾਲ ਰੋਟੀਆਂ ਲਾਓ ਦੋ।
ਮੰਮੀ, ਤੂੰ ਸੁਣਿਆ ਨਹੀਂ ਕੁਝ?
ਹਾਂ। ਤੇ ਤੂੰ ਕੀ ਮੇਰੀ ਜਾਨ ਖਾਧੀ ਅੰਜੂ?
ਆਏ ਹਾਏ, ਉਹ ਵੇਖ ਨਾ ਕੀ ਕਹਿ ਕੇ ਗਿਆ ਉਧਰ ਸਾਗਰ ਹੋਣਾ ਵੱਲੋਂ।
ਕੀ ਕਹਿੰਦਾ?
ਮਤਲਬ ਇਹਦੇ ਮਨ 'ਚ ਉਸ ਦਿਨ ਨਾ ਸਿਮਰਤ ਨੇ ਮੇਰੇ ਨਾਲ ਸਾਰੀ ਗੱਲ ਕੀਤੀ ਹੈ।
ਹਾਂ। ਹਾਂ।
ਕਹਿੰਦੀ ਮੈਂ ਸਮਝਾਤਾ ਹੈ ਵਿਆਹ ਵੱਲੋਂ ਹਰ ਗੱਲੋਂ, ਜੇ ਵਿਆਹ ਹੋਏਗਾ ਤੇ ਸਿਰਫ ਉੱਧਰ ਹੀ ਹੋਏਗਾ। ਤੇ ਮੈਨੂੰ ਕਹਿੰਦਾ ਵੀ ਸੀ, ਜੋ ਤੇਰੀ ਇੱਛਾ ਹੈ ਨਾ ਮਨ ਦੀ, ਉਹੀ ਪੂਰੀ ਕਰ, ਮੈਂ ਤੇਰੇ ਨਾਲ ਹੈਗਾ ਮੈਂ।
ਹਾਂ। ਅੱਛਾ, ਲੱਗਦਾ ਸਮਝ ਗਿਆ ਫਿਰ।
ਹਾਂ, ਉਹਨੇ ਸਮਝਾਤਾ ਹੈ। ਮੈਨੂੰ ਕਹਿੰਦਾ ਵੀ ਸੀ ਸ਼ਾਪਿੰਗ ਕਰਾ ਦਾ, ਤੇ ਮੇਰੇ ਮਨ 'ਚ ਆਇਆ ਖਰੇ ਕਹਿੰਦਾ ਵਿਆਹ ਦੀ ਕਰਾ ਦਾ। ਮੈਂ ਨਹੀਂ।
ਵੇ ਤੈਨੂੰ ਕਿੱਡੀ ਆਖਰ ਆਈ ਤੈਨੂੰ ਅੰਜੂ।
ਆਏ ਹਾਏ ਮੰਮੀ, ਦੱਸ ਆਖਰ ਨਹੀਂ ਆਈ, ਇੱਕ ਗੱਲ ਨਾ ਗੱਲ ਹੈ।
ਹਾਂ, ਤੂੰ ਤੇ ਨਹੀਂ ਕਿਹੜਾ ਵਾਲਾ ਹੋਵੇ ਮੈਂ ਮਾਂ ਪਿਓ ਨੂੰ ਛੱਡ ਕੇ ਤੇ ਉੱਡ ਹੀ ਜਾਵਾਂ।
ਐਦਾਂ ਦੀ ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਛੱਡ ਕੇ ਥੋੜੀ ਜਾਣ ਨੂੰ ਕਹਿਣ ਨਹੀਂ।
ਹੋਰ ਲੈ ਤੇ ਜਾਏਂਗੀ ਛੱਡ ਕੇ?
ਬਾਲਾ ਫਿਰ ਮੈਨੂੰ ਬੂਹੇ ਸਾਰੀ ਉਮਰ।
ਨਾ ਨਾ, ਬੂਹੇ ਕੀ ਬੋਣਾ, ਧੀਆਂ ਕਿਤੇ ਬੂਹੇ ਭਾਈਆਂ ਜਾਂਦੀਆਂ, ਤੋਰਨਾ ਹੀ ਪੈਣਾ।
ਮੇਰੀ ਗੱਲ ਸੁਣੋ, ਚੱਲੀਏ ਕਿਸੇ ਦਿਨ ਹੋ ਆਈਏ ਉਹਨਾਂ ਦੇ ਘਰ?
ਹਾਂ। ਆਹੋ ਚੱਲਾਂਗੇ, ਸੇਵਕ ਨੂੰ ਪੁੱਛ ਲਈ।
ਹੈ? ਆਹੋ, ਹੁਣੇ ਵੇਲਾ ਉਹਨਾਂ ਦਾ ਹੀ ਨਾਂ ਲੈ ਕੇ ਗੱਲ ਕਰਨ ਦਿਆ ਸੀ।
ਤੇ ਨਾਲ ਲੈ ਲਿਆ ਤੇ ਤੈਨੂੰ ਦਿਸ ਪਿਆ ਤੇ ਤੈਨੂੰ ਤੋਰ ਦੂਗਾ।
ਬੜੇ ਹੈਗੇ ਤੁਸੀਂ, ਮੈਂ ਚਾਹ ਬਣਾਵਾਂ।
ਕਿਆ ਮਤਲਬ ਆ ਕੇ ਕਰਨ, ਤੂੰ ਕਿੱਧਰ ਆ ਗਿਆ ਅੱਜ ਅਚਾਨਕ ਫੇਰ?
ਉਹ ਤਾਈ, ਠੀਕ ਠਾਕ ਆ।
ਠੀਕ ਹੈ ਭਰਾਵਾ, ਤੂੰ ਸੁਣਾ।
ਉਹ ਤਾਈ ਤਾਈ ਤੂੰ ਤੇ ਭੁੱਲ ਹੀ ਗਈ ਸਾਨੂੰ। ਦੇਖ, ਮੈਂ ਤਾਂ ਦਵਾਈ ਲੈ ਕੇ ਆਇਆ ਤੇਰੇ ਵਾਸਤੇ ਤਾਈ।
ਇਹਦੀ ਕੀ ਲੋੜ ਸੀ ਡੱਬੇ ਦੀ? ਡੱਬੇ ਡੁੱਬੇ ਤੂੰ ਰਹਿਣ ਦਿੰਦਾ, ਪਿਓ ਨੂੰ ਲੈ ਆਉਂਦਾ, ਵੇਖ ਤੇ ਮੇਰੇ ਪੁੱਤ ਦੀ ਕੋਠੀ ਵੇਖ ਜਾਂਦਾ।
ਉਹ ਉਹ ਤਾਈ, ਤੂੰ ਕੋਠੀ ਵਿਖਾਈ ਜਾਂਦੀ, ਪਿਓ ਫੇਰ ਆ ਜਾਊਗਾ, ਦੀਵਾਲੀ ਤਾਂ ਫੜ। ਤਾਈ, ਤੂੰ ਤੇ ਇੱਕੋ ਕੋਠੀ ਲੈ ਕੇ ਬੈਠੀ ਆ, ਉਹ ਅਸੀਂ ਤੇਰੇ ਵਾਸਤੇ ਪਤਾ ਨੀ ਕੀ ਕੁਛ ਸੋਚਿਆ ਪਿਆ, ਤੂੰ ਉਸ ਗੱਲ ਤੇ ਆਉਂਦੀ ਨੀ ਗੀ।
ਹੂੰ, ਸੋਚਿਆ ਤੁਸੀਂ ਦੱਸ, ਮੇਰੇ ਪੁੱਤ ਨੇ ਇੰਨੀਆਂ ਰੀਝਾਂ ਨਾਲ ਕੋਠੀ ਬਣਾਈ ਆ ਤੇ ਮੈਂ ਖੁਸ਼ ਨਾ ਹੋਵਾਂ?
ਉਹ ਤਾਈ, ਖੁਸ਼ ਹੋਣਾ ਚਾਹੀਦਾ, ਮੈਂ ਕਦੋਂ ਕਿਹਾ ਨਹੀਂ ਖੁਸ਼ ਹੋਣਾ ਚਾਹੀਦਾ?
ਹਾਂ।
ਚੱਲ ਛੱਡ ਤਾਈ, ਹੋਰ ਸੁਣਾ, ਠੀਕ ਠਾਕ ਆ?
ਠੀਕ ਹੈ, ਤੂੰ ਸੁਣਾ, ਤੇਰਾ ਪਿਓ ਠੀਕ ਹੈ? ਤੇਰੀ ਮਾਂ ਠੀਕ ਹੈ?
ਬਹੁਤ ਵਧੀਆ, ਠੀਕ ਠਾਕ, ਸਭ ਵਧੀਆ ਵਾ।
ਚਲੋ ਚੰਗੀ ਗੱਲ ਆ।
ਹੋਰ ਸੇਵਕਾ, ਠੀਕ ਠਾਕ ਆ?
ਲੋ ਪਾਣੀ ਪੀ ਲਓ।
ਤੁਹਾਡੇ ਸਾਹਮਣੇ ਹੀ ਆ।
ਹੋਰ ਅੰਜੂ, ਠੀਕ ਠਾਕ ਆ?
ਬਹੁਤ ਵਧੀਆ ਮੈਂ ਤੇ, ਤੁਸੀਂ ਸੁਣਾਓ ਕਿੱਦਾਂ ਆਇਆ ਹੋਇਆ ਸ਼ਹਿਰ?
ਬਸ ਤਾਈ ਵਾਸਤੇ ਦੀਵਾਲੀ ਲੈ ਕੇ ਆਇਆ ਹਾਂ।
ਲੈ।
ਮੰਮੀ ਅੱਗੇ ਨਹੀਂ ਪਿੱਛੇ ਨਹੀਂ, ਕਦੀ ਦੀਵਾਲੀ ਨਹੀਂ ਕੋਈ ਲੋਹੜੀ ਨਹੀਂ, ਅੱਜ ਦੀਵਾਲੀ ਚੇਤੇ ਆ ਗਈ ਹੈ। ਹੈ
ਕੀ ਪਤਾ ਕਿੱਥੋਂ ਯਾਦ ਆ ਗਿਆ ਅੱਜ।
ਚਾਚਾ ਚਾਚੀ ਨੂੰ ਨਾਲ ਲੈਣਾ ਸੀ।
ਕੋਈ ਗੱਲ ਨਹੀਂ, ਫੇਰ ਆ ਜਾਣਗੇ ਉਹ ਵੀ।
ਅੱਛਾ, ਸ਼ਹਿਰ ਗਏ ਕੰਮ ਹੀ ਆਏ ਹੋਗੇ, ਕੋਈ ਗੇੜਾ ਹੀ ਮਾਰਨ ਆਏ ਤਾਂ ਹੀ ਆਏ ਉੱਧਰ।
ਨਾ ਦੱਸ, ਮੈਂ ਉਦਾਂ ਨਹੀਂ ਆ ਸਕਦਾ?
ਆਓ ਆਓ, ਸੱਤ ਵਾਰੀ ਆਓ, ਅਸੀਂ ਕਿਹੜਾ ਮਨਾ ਕੀਤਾ। ਚਲ ਮੈਂ ਚਾਹ ਬਣਾਉਣੀ ਹੈ। ਹੈਂ।
ਚੱਲ ਤੂੰ ਜਾ ਬਣਾ।
ਉਹ ਸਿਮਰਤ ਦੀ ਸੱਸ ਨੀ ਨਜ਼ਰ ਆਉਂਦੀ, ਗਈ ਕਿਤੇ?
ਹੋਰ ਉਹ ਆਈ ਸੀ ਬਸ ਦੋ ਚਾਰ ਦਿਨ ਆਈ ਸੀ, ਚਲ ਗਈ ਵਾਪਸ।
ਲੈ ਦੱਸ, ਉਹਨੇ ਘਰ ਨਹੀਂ ਜਾਣਾ?
ਉਹਨਾਂ ਨੇ
ਇੱਥੇ ਬੈਠੀ ਰਹਿਣਾ ਸੀ।
ਉਹ ਲੈ ਤਾਈ, ਮੈਂ ਤੇ ਉਦਾਂ ਹੀ ਪੁੱਛਿਆ, ਤੂੰ ਤੇ ਐਂ ਗੱਲ ਕਰਦੇ ਜਿੱਦਾਂ ਮੈਂ ਚੋਰ ਹੁੰਦਾ।
ਚੋਰ ਕਾਹਦਾ ਭਰਾਵਾ, ਸਿਮਰਤ ਦੀ ਸੱਸ ਆਈ, ਤੂੰ ਤੇ ਐ ਪੁੱਛਣ ਡਿਆ ਸੇਵਕ ਦੀ ਸੱਸ ਆਈ ਤੇ ਉਹਨੇ ਘਰ ਨਹੀਂ ਜਾਣਾ?
ਉਹ ਤਾਈ, ਮੈਂ ਉਦਾਂ ਹੀ ਪੁੱਛਿਆ, ਕੀ ਤੂੰ ਮੇਰੇ ਦੁਆਲੇ ਹੋ ਗਈ ਆ?
ਧੀਆਂ ਦੇ ਘਰ ਆ ਕੇ ਬੈਠੀਆਂ ਰਹਿੰਦੀਆਂ ਸੱਸਾਂ। ਦਿਵਾਲੇ ਤੇਰੇ ਕੀ ਹੋਣਾ?
ਤਾਈ ਕੋਈ ਨਹੀਂ ਯਾਰ।
ਤੇ ਮੇਰੀ ਗੱਲ ਸੁਣ ਕਰਨ, ਇੰਨੇ ਸਾਲ ਪਿੰਡ ਰਹੇ ਆ, ਉਦੋਂ ਤਾਂ ਕਦੀ ਤੁਹਾਨੂੰ ਦੀਵਾਲੀ ਦਾ ਚੇਤਾ ਨਹੀਂ ਆਇਆ ਤੇ ਹੁਣ ਸ਼ਹਿਰ ਆ ਗਏ ਆ ਤੇ ਹੁਣ ਤੁਸੀਂ ਦੀਵਾਲੀਆਂ ਦੇਣ ਆਉਣ ਡਏ ਜੇ, ਕੋਈ ਕਾਰਨ ਦੱਸ ਤੂੰ ਮੈਨੂੰ।
ਉਹ ਤਾਈ, ਕਾਰਨ ਕੋਈ ਨਹੀਂ, ਇਹ ਚ ਕਾਰਨ ਕੀ ਹੋਣਾ ਵਾ?
ਅੱਗੇ ਨਾ ਕਦੀ ਪਿੱਛੇ ਨਾ, ਹੁਣ ਤੁਹਾਨੂੰ ਦੀਵਾਲੀ ਦਾ ਚੇਤਾ ਆ ਗਿਆ।
ਗੋਲ ਮੋਲ ਗੱਲਾਂ ਕਰਨ ਡਿਆ ਤੂੰ, ਗੱਲ ਦੱਸ ਕਰਨ ਕੀ ਆਉਂਦਾ।
ਉਹ ਯਾਰ ਛੱਡ ਸੇਵਕਾ, ਗੱਲ ਕੰਮ ਤੇ ਮੈਨੂੰ ਤੇਰੇ ਨਾਲ ਆ, ਦੌੜ ਬਾਹਰ ਆ, ਪਰ ਤੇਰੇ ਨਾਲ ਗੱਲ ਕਰਨੀ ਕੋਈ।
ਹੂੰ ਬਾਹਰ ਬੂਰ ਨੀ ਸੇਵਕ ਜਾਣਾ, ਜਿਹੜੀ ਗੱਲ ਕਰਨੀ ਨਾ ਦੋਵਾਂ ਨੇ ਮੇਰੇ ਸਾਹਮਣੇ ਬਹਿ ਕੇ ਕਰੋ।
ਲੈ ਮੰਮੀ, ਜਿੱਦਾਂ ਤੁਸੀਂ ਕਹਤਾ ਆਪਾਂ ਮੰਨ ਲਿਆ। ਚਲੋ ਦੱਸੋ ਕਾਹਦੇ ਵਾਸਤੇ ਆਏ ਜੀ?
ਹਾਂ।
ਲੈ ਸੇਵਕਾ, ਗੱਲ ਇਹ ਵਾ ਕਿ ਮੈਂ ਬੰਟੀ ਭਾਈ ਨੂੰ ਨਾਲ ਲੈ ਕੇ ਆਇਆ ਵਾਂ, ਉਹ ਜਿੱਥੇ ਅੰਜੂ ਦਾ ਰਿਸ਼ਤਾ ਕਰਨਾ ਸੀ ਤੇ ਉਹਨਾਂ ਨਾਲ ਤੇਰੇ ਨਾਲ ਗੱਲ ਕਰਨੀ ਕੋਈ।
ਹੂੰ। ਕਾਹਦੀ ਗੱਲ ਕਰਨੀ ਮੈਨੂੰ?
ਉਹ ਆਪਣੀ ਜਗ੍ਹਾ ਵੇਖਣ ਆਏ ਸੀ ਤੇ ਕਹਿੰਦੇ ਸੀ ਕਿ ਰਿਸ਼ਤਾ ਵਧੀਆ ਹੋ ਜੇ ਤੇ ਆਪਾਂ ਆਪਦੇ ਸਾਲੇ ਨੂੰ ਕੋਈ ਚੰਗਾ ਗਿਫਟ ਕਰ ਦਈਏ। ਉਹ ਪਲਾਟ ਗਿਫਟ ਕਰਨ ਨੂੰ ਚਾਹੁੰਦੇ ਤੈਨੂੰ।
ਹੂੰ ਵੇਖ ਲਾ ਸੇਵਕ, ਸੁਣ ਲੈ ਇਹਦੀਆਂ ਗੱਲਾਂ, ਪਲਾਟਾਂ ਦੇ ਲਾਲਚ ਦੇਣ ਡਏ ਤੈਨੂੰ।
ਮੰਮੀ ਮੇਰੀ ਗੱਲ ਸੁਣੋ,
ਨਾ ਤਾਈ, ਇਹ ਚ ਲਾਲਚ ਕਾਹਦਾ ਦੱਸ? ਉਹ ਭੈਣ ਆਪਣੇ ਚੰਗੇ ਘਰ ਵਿਆਹੀ ਜਾਵੇ, ਹੋਰ ਕੀ ਚਾਹੀਦਾ ਵਾ?
ਤੇ ਅਸੀਂ ਪਲਾਟ ਨਾ ਕਰਾ ਕੇ ਤੇ ਧੀ ਦੇਣੀ ਆਪਣੀ, ਮੁੱਲ ਪਾਉਣਾ ਉਹਦਾ।
ਉਹ ਤਾਈ ਉਹ ਤਾਈ, ਇੱਕ ਵੀ ਗੱਲ ਕਰਕੇ ਤੇ ਵੇਖੋ, ਉਹ ਰਿਸ਼ਤੇ 'ਚ ਖੁੱਬੋ ਤਾਂ ਸਹੀ, ਅਗਲੇ ਹੈ ਕੀ ਆ, ਪਤਾ ਤੁਹਾਨੂੰ ਆਪੇ ਲੱਗ ਜਾਣਾ ਵਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਨੂੰ ਪਲਾਟ ਪਲੂਟ ਨਹੀਂ ਚਾਹੀਦਾ, ਅਸੀਂ ਭੁੱਖੇ ਨੰਗੇ ਨਹੀਂ ਹੈਗੇ, ਤੈਨੂੰ ਪਤਾ।
ਨਾ।
ਸਾਨੂੰ ਜਿਹੜਾ ਸਾਡਾ ਬਣਦਾ ਹੱਕ ਹੈ ਨਾ ਮੇਰੇ ਪਿਓ ਦਾ, ਉਹ ਦੋ। ਜਿਹੜਾ ਦਾਦਿਆਂ ਪੜਦਾਦਿਆਂ ਦਾ ਜ਼ਮੀਨ ਦਾ ਅੱਡਾ ਚੱਲਦਾ ਆਉਣਾ ਮਸਲਾ, ਉਹ ਕਰੋ ਹੱਲ। ਕਿਉਂਕਿ ਮੇਰੀ ਗੱਲ ਸੁਣ, ਉਹਨਾਂ ਦਾ ਵੀ ਪਿੰਡ ਰਹਿਣ ਨੂੰ ਕਿਸੇ ਵੇਲੇ ਦਿਲ ਕਰਦਾ ਹੈ। ਪਿੰਡ ਵਾਲਾ ਥਾਂ ਤੇ ਤੁਸੀਂ ਆਪਣੇ ਥਾਂ ਮਲ ਕੇ ਬੈਠੇ ਜੇ, ਉਹ ਕਿੱਥੇ ਰਹਿਣਗੇ? ਜੇ ਮੇਰੇ ਕੋਲ ਇੱਥੇ ਆਏ ਆ ਹਫਤਾ ਖੰਡ ਉਹਨਾਂ ਦਾ ਰਹਿਣ ਦਾ ਦਿਲ ਕਰੂ, ਕਿੱਥੇ ਰਹਿਣਗੇ ਪਿੰਡ ਦੱਸ ਮੈਨੂੰ? ਕੀ ਗੱਲ, ਇਹ ਪਿੰਡ ਜਾ ਨਹੀਂ ਸਕਦੇ?
ਉਹ ਸੇਵਕਾ, ਉਹ ਵੀ ਕੰਮ ਹੋ ਜਾਊਗਾ, ਘਬਰਾਉਣਾ ਕਿਉਂ ਵਾ? ਉਹ ਤੁਸੀਂ ਇੱਕ ਵਾਰੀ ਗਾਹ ਹੋ ਕੇ ਗੱਲ ਤੇ ਕਰੋ, ਤੁਸੀਂ ਤੇ ਐਂ ਉਂਝਾ ਝਾੜਦੇ ਜਿੱਦਾਂ ਤੁਹਾਡਾ ਅਤਾ ਪਤਾ ਨਹੀਂ ਕੋਈ।
ਕਾਹਦੀ ਗੱਲ ਹੈ?
ਉਹ ਸੇਵਕਾ ਭੁੱਲਣਾ, ਤੂੰ ਹਾਂ ਕਰਕੇ ਆਇਆ ਹੈ ਪਿੰਡ।
ਕਿਹੜੀ ਹਾਂ ਵੇ ਸੇਵਕ, ਮੈਨੂੰ ਤਾਂ ਤੂੰ ਦੱਸਿਆ ਨੀ।
ਆਹ ਛੱਡੋ ਮੰਮੀ, ਹੋ ਜਾਂਦੀਆਂ ਹੁੰਦੀਆਂ ਕਿਸੇ ਵੇਲੇ ਗੱਲਾਂ ਉਹੋ ਜਿਹੀਆਂ। ਹਾਂ ਨੂੰ ਕਿਹੜਾ ਮੈਂ ਉੱਥੇ ਸਟਾਂਪ ਪੇਪਰ ਤੇ ਲਿਖਾਇਆ ਕਿ ਹਾਂ ਵੀ ਮੇਰੀ ਹਾਂ ਹੈ ਪੱਕੀ, ਜਾਂ ਮੋਹਰ ਲੱਗੀ ਕਿਸੇ ਦੀ। ਬਾਕੀ ਜੇ ਮੇਰੀ ਭੈਣ ਨਹੀਂ ਮੰਨਣ ਦੀ, ਇਹ ਚ ਮੈਂ ਕੀ ਕਰ ਸਕਦਾ? ਨਹੀਂ ਅਗਲੀ ਵਿਆਹ ਕਰਾਉਣਾ ਚਾਹੁੰਦੀ ਉੱਥੇ, ਤੇ ਮੈਂ ਵੀ ਇਸੇ ਲਈ ਖੁਸ਼ ਹਾਂ, ਜਿੱਦਾਂ ਮੇਰੀ ਭੈਣ ਖੁਸ਼ ਹੋ ਤਾਂ ਮੈਂ ਖੁਸ਼ ਹਾਂ ਬਸ।
ਓਹੋ, ਬੱਚਿਆਂ ਨੂੰ ਕੀ ਪਤਾ ਗਾਂਹ ਕੀ ਕਰਨਾ ਕੀ ਨਹੀਂ, ਉਹ ਇਹ ਫੈਸਲੇ ਸਾਨੂੰ ਲੈਣੇ ਪੈਣੇ ਆ।
ਨਹੀਂ, ਇਹ ਕਰਨ ਇਹ ਜ਼ਮਾਨਾ ਬਦਲ ਗਿਆ ਤੇ ਸਾਰਾ ਕੁਝ ਧੀਆਂ ਨੂੰ ਆਪ ਸੋਚਦੀਆਂ ਅੱਜ ਕੱਲ੍ਹ, ਜੋ ਵੀ ਕਰਨਾ ਉਹ ਆਪ ਕਰਨਗੀਆਂ।
ਹਮ
ਤੂੰ ਏਦਾਂ ਘਰ ਬਹਾ ਕੇ ਤੁਸੀਂ ਬੁੱਢੇ ਕਰਨਾ ਜੇ।
ਤੇ ਕੋਈ ਨਹੀਂ, ਜਿੰਨਾ ਚਿਰ ਉਹਦੇ ਨੱਕ ਤੇ ਕੋਈ ਰਿਸ਼ਤਾ ਨਹੀਂ ਚੜਦਾ, ਅਸੀਂ ਘਰ ਬਿਠਾ ਲਾਂਗੇ, ਸਾਡੇ ਕੋਲ ਬਥੇਰਾ ਹੈਗਾ ਕਮਾਉਣ ਨੂੰ।
ਯਾਰ ਮੈਨੂੰ ਇੰਨਾ ਦੱਸ, ਮੁੰਡੇ ਦੀ ਕਮੀ ਕੀ ਆ, ਗੱਲ ਕੀ ਆ?
ਨਹੀਂ, ਤੂੰ ਮੇਰੀ ਗੱਲ ਸੁਣ, ਤੁਹਾਨੂੰ ਏਦਾਂ ਕਾਹਦਾ ਫਿਕਰ ਪਿਆ ਉਹਦਾ?
ਉਹ ਤਾਈ ਉਹ ਤਾਈ ਮੇਰੀ ਗੱਲ ਸੁਣ, ਮੈਨੂੰ ਇੰਨਾ ਦੱਸ ਮੁੰਡੇ 'ਚ ਕਮੀ ਕੀ ਆ, ਕੀ ਗੱਲਬਾਤ ਕੀ ਆ,
ਮੇਖ ਮੇਰੀ ਗੱਲ, ਨਾ ਮੈਨੂੰ ਕਮੀ ਦਾ ਪਤਾ ਹੀ, ਨਾ ਮੈਨੂੰ ਇਹ ਹੈਗਾ ਵੀ ਉਹਦੇ ਮੈਨੂੰ ਪਤਾ ਕਰਨ ਦੇ।
ਤੇ ਇਹੀ ਪਤਾ ਕਰ ਲਾ।
ਜਦੋਂ ਸਾਡੀ ਕੁੜੀ ਨਹੀਂ ਮੰਨਣ ਡਈ ਤੇ ਅਸੀਂ ਕਾਹਦੇ ਪਤੇ ਕਰੀਏ?
ਤੇ ਮੈਂ ਉਹਦੇ ਤੋਂ ਬਾਹਰ ਹੋ ਕੇ ਰਿਸ਼ਤਾ ਨਹੀਂ ਕਰਨਾ, ਜਿੱਥੇ ਉਹ ਕਹੂਗੀ ਮੈਂ ਉੱਥੇ ਵਿਆਹ ਕਰੂੰਗਾ, ਜੇ ਉਹ ਮੰਨ ਗਈ, ਸਿੱਧੀ ਗੱਲ। ਉਹ ਨਹੀਂ ਮੰਨਣ ਦੀ, ਮੈਂ ਨਹੀਂ ਕਰਨਾ।
ਮੇਰੀ ਗੱਲ ਸੁਣ, ਜੇ ਮੁੰਡੇ 'ਚ ਕੋਈ ਕਮੀ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਤੇ ਉਹਨਾਂ ਨੂੰ ਕਾਹਦੀ ਏਡੀ ਕਾਹਲੀ ਪਈ ਹੈ? ਹੈਂ?
ਉਹ ਤਾਈ ਉਹ ਤੇ ਚਾਹੁੰਦਾ ਕਿ ਮੈਂ ਚੰਗੀ ਜਗ੍ਹਾ ਰਿਸ਼ਤਾ ਹੋ ਜੇ ਤੇ ਚੰਗਾ ਮਿਲਣ ਦਿਆ ਤੇ।
ਉਹ ਹਾਂ, ਤੇ ਆ ਮੇਰੇ ਮੁੰਡੇ ਨੂੰ ਲਾਉਂਦੇ ਜੇ ਇਹੋ ਜਿਹੀਆਂ ਗੱਲਾਂ, ਆਹ ਪਲਾਟ ਨਾ ਲਾ ਦੂਗਾ, ਦੁਕਾਨ ਨਾ ਲਾ ਦੂਗਾ। ਇਹ ਕੀ ਚਾਂਸ ਹੋਇਆ ਦੁਕਾਨਾਂ ਪਲਾਟਾਂ ਦਾ ਭਲਾ?
ਮੰਮੀ ਲਾਲਚ ਦੇਣ ਦੇ ਮੈਨੂੰ ਪਲਾਟ ਦਾ,
ਤੁਸੀਂ ਸਾਨੂੰ ਉਹਨਾਂ ਦੇ ਪਲਾਟਾਂ ਦੀ ਤੇ ਦੁਕਾਨਾਂ ਦੀ ਕੋਈ ਲਾਲਚ ਨਹੀਂ।
ਉਹ ਸੇਵਕਾ ਬਸ ਇਹ
ਤੂੰ ਆਪਣੇ ਪਿਓ ਨੂੰ ਕਹਿ ਕਿ ਜੋ ਸਾਡਾ ਹਿੱਸਾ ਬਣਦਾ ਨਾ ਉਹਦੇ ਪਿਓ ਦਾ, ਉਹ ਸਾਨੂੰ ਦਿਓ। ਉਹ ਸਮਝਾ ਜਾ ਕੇ ਪਿਓ ਨੂੰ।
ਉਹ ਤਾਈ ਉਹ ਤੈਨੂੰ ਮਿਲ ਹੀ ਜਾਣਾ ਵਾ, ਉਹ ਪਾਪਾ ਨੇ ਰੱਖ ਕੇ ਕਰਨਾ ਵੀ ਕੀ ਆ, ਉਹ ਸਭ ਕੁਝ ਤੁਹਾਡਾ ਹੀ ਆ।
ਤੇ ਫਿਰ ਸਾਨੂੰ ਦੋ ਨਾ।
ਆ ਸਾਡਾ ਹੀ ਆ।
ਉਹ ਉਹ ਤਾਂ ਬਸ ਇੰਨਾ ਕਹਿੰਦੇ ਆ ਕਿ ਰਿਸ਼ਤਾ ਚੰਗੀ ਜਗ੍ਹਾ ਹੁੰਦਾ ਤੇ ਕਰ ਲਓ।
ਮੇਰੀ ਗੱਲ ਸੁਣ, ਤੈਨੂੰ ਰਿਸ਼ਤੇ ਦੀ ਇੰਨੀ ਕਿਉਂ ਅੱਗ ਲੱਗੀ?
ਹੂੰ ਵਾਹੋ,
ਤੂੰ ਕਿਉਂ ਕਹਿਣ ਡਿਆ ਵੀ ਰਿਸ਼ਤਾ ਕਰਨਾ? ਸਾਨੂੰ ਸਾਡਾ ਬਣਦਾ ਹੱਕ।
ਉਹ ਯਾਰ ਮੈਨੂੰ ਕਾਹਦੀ ਗਾਲੀ ਹੋਣੀ ਹੈ?
ਯਾਰ ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਵੀ ਕਿਹਾ ਮੈਂ ਰਿਸ਼ਤਾ ਨਹੀਂ ਉਹ ਕਰਨਾ, ਜੇ ਮੇਰੀ ਭੈਣ ਮੰਨੂਗੀ ਫੇਰ। ਉਹ ਨਹੀਂ ਮੰਨਦੀ ਅਗਲੀ।
ਚੁੱਪ ਕਰ ਸੇਵਕ, ਮੇਰੀ ਗੱਲ ਸੁਣ ਕਰਨ, ਆਉਣਾ ਓਦਾਂ ਤੇ ਸੱਤ ਵਾਰੀ ਆਓ, ਤੇ ਗਾਂਹ ਤੋਂ ਮੇਰੀ ਧੀ ਦੇ ਰਿਸ਼ਤੇ ਰੁਸ਼ਤੇ ਬਾਰੇ ਨਾ ਆਇਓ।
ਬਸ।
ਸਾਨੂੰ ਰਿਸ਼ਤੇ ਦੀ ਨਹੀਂ ਲੋੜ ਅਜੇ।
ਆਹ ਮਾਤਾ, ਆਹ ਗੱਲ ਪੂਰੀ ਟਿਕਾਣੇ ਦੀ ਕੀਤੀ।
ਤੇ ਉਹ ਤੁਹਾਡੇ ਵੱਲੋਂ ਫਿਰ ਨਾ ਹੀ ਸਮਝਾਂ।
ਹਾਂਜੀ
ਹਾਂ, ਨਾ ਹੀ ਅਸੀਂ ਤੇ ਤੁਹਾਨੂੰ ਨਾ ਨਾ ਕਰਨ ਡਏ ਆ।
ਹਾਂ, ਮੇਰੀ ਗੱਲ ਸੁਣ, ਹੁਣ ਇਸ ਨਾਂ ਤੇ ਚੱਕਰ 'ਚ ਇਹ ਨਾ ਕਹਿ ਦੋ ਵੀ ਇਹਨਾਂ ਦਾ ਹੱਕ ਨਹੀਂ ਹੈ, ਹੱਕ ਤੇ ਮੈਂ ਲੈ ਕੇ ਛੱਡੂੰਗਾ,
ਲੈ ਲੇਗਾ? ਚੱਲ ਫਿਰ ਲੈ ਲਈ ਹੱਕ, ਹੋਰ ਦੱਸ।
ਕਿਉਂਕਿ ਇਹ ਸੇਵਕ ਉਹ ਨਹੀਂ ਰਿਹਾ ਜਿਹੜਾ ਤਿੰਨ ਸਾਲ ਪਹਿਲਾਂ।
ਚੱਲ ਤੁਹਾਡੀ ਜੋ ਮਰਜ਼ੀ ਆ ਨਾ, ਤੁਸੀਂ ਉਹ ਕਰ ਲਓ।
ਸਾਨੂੰ ਸਾਡਾ ਹੱਕ ਚਾਹੀਦਾ ਬਸ।
ਠੀਕ ਹੈ।
ਚਾਹ ਪਾਣੀ ਪੀ।
ਬਹਿ ਜਾ, ਚਾਹ ਪੀ ਲੈਣੀ।
ਉਹ ਨਾ ਤਾਈ, ਤੂੰ ਤੇ ਚਾਹ ਪਾਣੀ ਸਾਰਾ ਪਿਆਤਾ, ਨਾਲ ਮੁੰਡੇ ਤੇਰੇ ਨੇ ਵੀ ਪਿਆਤਾ, ਜੋ ਜ਼ਬਾਨ ਕਰਕੇ ਉਹ ਤਾਂ ਮੁੱਕਰ ਗਿਆ, ਕੋਈ ਗੱਲ ਨਹੀਂ।
ਕੋਈ ਜ਼ਬਾਨ ਨਹੀਂ ਕੀਤੀ ਮੇਰੇ ਮੁੰਡੇ ਨੇ।
ਠੀਕ ਆ ਤਾਈ, ਚੱਲਦਾ ਸੇਵਕਾ।